ਮਾਤਾ ਚਰਨ ਕੌਰ ਜੀ ਦਾ ਕਿਸੇ ਨੇ ਪੁਤਲਾ ਨਹੀਂ ਫੂਕਿਆ। ਇਹ ਕੁਝ ਬੱਚਿਆਂ ਨੇ ਇਹ ਜਿਹੜਾ ਕੰਮ ਕੀਤਾ ਵਾ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮਾਤਾ ਚਰਨ ਕੌਰ ਦਾ ਪੁਤਲਾ, ਉਹ ਜਿਹੜਾ ਫੋਟੋ ਜਿਹੜੀ ਉਹ ਲਾਹ ਲਈ ਗਈ ਹੈ, ਫੋਟੋ ਕੋਲ ਹੀ ਆ। ਮੈਂ ਉਹਦੇ ਲਈ ਮਾਫੀ ਮੰਗਦਾ। ਵੇਖੋ, ਚਰਨ ਕੌਰ ਮਾਤਾ ਜਿਹੜੀ ਉਹ ਸਾਡੇ ਬੜੇ ਆਦਰਨੀय ਨੇ, ਉਹ ਰਿਸਪੈਕਟਡ ਨੇ, ਅਸੀਂ ਉਹਨਾਂ ਦਾ ਪੂਰਾ ਆਦਰ ਸਤਿਕਾਰ ਕਰਦੇ ਹਾਂ। ਬੰਦੇ ਕਰ ਰਹੇ ਉੱਥੇ ਕਿਸੇ ਬੰਦੇ ਨੇ ਵੇਖ ਲਈ ਵੀ ਇਹ ਫੋਟੋ ਗਲਤ ਤੁਸੀਂ ਲਾ ਰਹੇ ਹੋ। ਉਹ ਆਈਡੀਆ ਇਹ ਸੀਗਾ ਉਹਨਾਂ ਦਾ ਵੀ ਸ਼ਾਇਦ ਇਹ ਮਿਨਹਾਸ ਦੀ ਮੰਮੀ ਆ।
ਦੇਖੋ, ਜਿਹੜੀ ਅੰਕੁਰ ਨਰੂਲਾ ਮਿਨਿਸਟਰੀ ਦਾ ਚਰਚ ਆ, ਉੱਥੇ ਹਰ ਐਤਵਾਰ ਕੋਈ ਬੰਦਾ 1.5-2 ਲੱਖ ਬੰਦਾ ਆਉਂਦਾ ਔਰ ਕੌਣ ਬੰਦਾ ਕੀ ਕਰ ਰਿਹਾ ਵਾ, ਇਹਦੇ ਬਾਰੇ ਤਾਂ ਅਸੀਂ ਨਹੀਂ ਦੱਸ ਸਕਦੇ। ਦੂਜੀ, ਜਿਸ ਬੰਦੇ ਦੀ ਗੱਲ ਕਰਦੇ ਹੋ, ਜਿਹੜਾ ਮੁੰਡਾ, ਅਗਰ ਤੁਹਾਨੂੰ ਲੱਗਦਾ ਕਿ ਉਹ ਉੱਥੇ ਕੋਈ ਸੇਵਾਦਾਰ ਆ, ਉਹਦਾ ਕੋਈ I card ਹੋਣਾ ਚਾਹੀਦਾ ਵਾ, ਉਹਦੀ ਕੋਈ ਉੱਥੇ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਆ। ਹੁਣ ਉੱਥੇ 2 ਲੱਖ, ਹੁਣ ਆਪ ਗੁਰਦੁਆਰਾ ਸਾਹਿਬ ਜਾ ਰਿਹਾ, ਕੋਈ ਹਰਿਮੰਦਰ ਸਾਹਿਬ ਮੱਥੇ ਟੇਕਣ ਜਾ ਰਿਹਾ, ਉੱਥੇ ਕੋਈ ਜਾ ਕੇ ਗੋਲੀ ਚਲਾ ਦਿੰਦਾ, ਉੱਥੇ ਹੁਣ ਹਰਿਮੰਦਰ ਸਾਹਿਬ ਵਾਲਿਆਂ ਥੋੜਾ ਕੋਈ ਜ਼ਿੰਮੇਵਾਰ ਹੈਗਾ ਉਹਦਾ।
ਨਹੀਂ, ਉਹ ਕਹਿ ਰਹੇ ਕਿ ਉੱਥੇ ਸੇਵਾਦਾਰ ਹੈ, ਉਹਨੇ ਨਾਮ ਵੀ ਲਿਆ, ਉਹਨੇ ਨਾਮ ਵੀ ਲਿਆ ਬਕਾਇਦਾ।
ਬਿਲਕੁਲ ਸੇਵਾ ਨਹੀਂ, ਬਿਲਕੁਲ ਉਹਨੇ ਆਪਣੀ ਵੀਡੀਓ ਦੇਖ ਕੇ ਸਪਸ਼ਟੀਕਰਨ ਦਿੱਤਾ ਆ। ਤੁਸੀਂ ਉਹਦੀਆਂ ਦੋ ਵੀਡੀਓ ਦੇਖ ਲਓ, ਅਸੀਂ ਵੀ ਵੇਖੀਆਂ ਉਹਦੀਆਂ ਵੀਡੀਓਜ਼। ਉਹਦਾ ਪਾਸ ਵੇਖੋ, ਕਿਸੇ ਚਰਚ ਦੇ ਵਿੱਚ ਜਾਣ ਦੇ ਨਾਲ ਉਹ ਇਹ ਨਹੀਂ ਹੁੰਦਾ ਵੀ ਉਹ ਚਰਚ ਚਲ ਗਿਆ ਤੇ ਉਹ ਮਾਲਕ ਦਾ ਕਸੂਰ ਹੋ ਗਿਆ। ਸੋ ਇਹ ਜਿਹੜੀਆਂ ਚੀਜ਼ਾਂ ਬੇਬੁਨਿਆਦ, ਵੈਸੇ ਮਤਲਬ ਇਹ ਆ ਕਿ ਇੱਕ ਜਾਣ ਬੁੱਝ ਕੇ ਜਿਹੜੀ ਸਾਜ਼ਿਸ਼ ਆ ਉਹਨੂੰ ਇੱਕ ਇੰਪਲੀਮੈਂਟ ਕੀਤਾ ਜਾ ਰਿਹਾ, ਕਿਉਂਕਿ ਕ੍ਰਿਸਮਸ ਆ ਰਿਹਾ ਨਾ। ਤੁਸੀਂ ਸਾਰੇ ਵੇਖੋ, ਸਾਡੇ ਭਰਾ ਜੀ ਪ੍ਰੈਸ ਜਿੰਨੇ ਤੁਸੀਂ ਸਾਡੇ ਵੀਰ ਹੋ, ਕਿ ਇਹ ਇਸ਼ੂ ਪਿਛਲੇ ਸਾਲ ਵੀ ਉੱਠੇ ਸੀ ਧਰਮ ਪਰਿਵਰਤਨ ਦੇ, ਹੋਰ ਕਈ ਤਰ੍ਹਾਂ ਦੇ। ਕ੍ਰਿਸਮਸ ਨੂੰ ਹੀ ਖਰਾਬ ਕਰਨਾ ਹੈ ਕਿ ਜਿਹੜੇ ਕ੍ਰਿਸਚਨ ਲੋਕ ਨੇ ਉਹਨਾਂ ਦਾ ਧਿਆਨ ਆਪਾਂ ਡਾਈਵਰਟ ਕਰ ਦਈਏ, ਉਹਨਾਂ ਦੇ ਕ੍ਰਿਸਮਸ ਦੇ ਵਿੱਚ ਖਲਲ ਪਾਈਏ। ਤੋ ਇਹ ਆਪਾਂ ਸਾਰਿਆਂ ਨੂੰ ਸੋਚਣਾ ਪਏਗਾ ਕਿ ਇਹ ਜਿਹੜੇ ਲੋਕ ਹੈ ਕ੍ਰਿਸਮਸ ਤੇ ਕਿਉਂ ਉੱਠਦੇ ਆ? ਸਾਰਾ ਸਾਲ ਜਿਹੜਾ ਹੁਣ ਜਨਵਰੀ ਤੋਂ ਬਾਅਦ ਕਿਸੇ ਨੇ ਵੀ ਨਹੀਂ ਬੋਲਣਾ, ਇਹ ਆਉਣ ਬਾਅਦ ਚ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਚ ਆਉਣ। ਦੇਖੋ, ਜਿਹੜੇ ਬੰਦੇ ਨੇ ਕੋਈ ਕੰਮ ਕੀਤਾ, ਗਲਤ ਕੀਤਾ, ਹੁਣ ਜਿਹੜੀ ਇਹ ਗੱਲ ਕਰਦਾ ਉਸ ਬੰਦੇ ਨੇ, ਇਹ ਜਿਹੜੀ ਬੀਬੀ ਦੀ ਗੱਲ ਕਰ ਰਹੇ ਤੁਸੀਂ, ਮੈਂ ਤੇ ਆਪ ਐਪਲੀਕੇਸ਼ਨ ਵੇਖ ਕੇ ਆਇਆ ਵਾਂ। ਉਹਨਾਂ ਨੇ ਆਪ ਸਟੇਟਮੈਂਟ ਦਿੱਤੀ ਹੈ, ਸਾਰੇ ਰਲ ਕੇ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਕਿ ਸਾਡੇ ਇੱਥੇ ਕੋਈ ਮੋਗੇ ਦਾ ਬੰਦਾ ਆ ਜਿਹਨੇ ਕੋਈ ਰੁਪਈਆ ਉਹਦਾ 2 ਕਰੋੜ ਰੁਪਈਆ ਖਾਧਾ, ਉਸੇ ਮੁੰਡੇ ਦੀ ਤੁਸੀਂ ਗੱਲ ਕਰਦੇ ਪਏ ਹੋ।
37 ਲੱਖ ਦੀ ਗੱਲ ਕੀਤੀ ਸਰ।
ਉਹਦੇ ਵਿੱਚ ਹੀ 37 ਲੱਖ ਭਾਜੀ, ਉਹਦੇ ਵਿੱਚ ਹੀ 37 ਲੱਖ ਰੁਪਈਆ। ਉਹ ਬੀਬੀ ਨੇ ਆਪ ਉਹਦੇ ਨਾਲ ਮਿਲ ਕੇ ਇੱਕ ਕੰਪਲੇਨ ਫਾਈਲ ਕੀਤੀ ਹੋਈ ਹੈ ਇੱਥੇ ਤੁਹਾਡੇ ਸੀਪੀ ਦੇ ਦਫ਼ਤਰ ਦੇ ਵਿੱਚ, ਉਹਦੀ ਫਾਈਲ ਕਮਿਸ਼ਨ ਚੱਲਦੀ ਪਈ ਆ, ਉਹ FIR ਦਰਜ ਹੋਣੀ ਹੈ ਨਾ, ਸਾਰੇ ਰਲ ਕੇ ਕੀਤੀ ਹੋਈ ਆ। ਤੋ ਇਹ ਵੇਖੋ, ਇਹ ਤਾਂ ਭਾਨਾ ਸਿੱਧੂ ਉੱਥੋਂ ਕਿਉਂ ਆਇਆ? ਸਿਰਫ ਇਸ਼ੂ ਇਹੀ ਆ ਕਿ ਜਿਹੜੇ ਪੰਜਾਬ ਵਿੱਚ ਕ੍ਰਿਸਮਸ ਆ ਜਾਂ ਪਾਸਟਰਾਂ ਨੂੰ ਬਦਨਾਮ ਕਿੱਦਾਂ ਕਰਨਾ, ਇਹਨਾਂ ਦੇ ਧਰਮ ਨੂੰ ਬਦਨਾਮ ਕਿੱਦਾਂ ਕਰਨਾ। ਤੁਸੀਂ ਦੱਸ ਦਿਓ ਕਿ ਅੱਜ ਤੱਕ ਇਹ ਕਹਿੰਦੇ ਜੀ 25 ਲੱਖ ਰੁਪਈਆ ਦਿੱਤਾ, 25 ਲੱਖ ਰੁਪਏ ਮਤਲਬ ਕੋਈ ਛੋਟੀ ਜੋਕ ਥੋੜੀ ਹੈਗੀ ਹੈ। 25 ਲੱਖ ਇੱਕ ਬੰਦੇ ਨੂੰ ਦੇਣਾ। ਲਓ ਅਸੀਂ ਤੁਹਾਨੂੰ ਹੁਣ ਤੁਸੀਂ ਵੇਖੋ ਤੇ 2-2.5 ਲੱਖ ਬੰਦਾ ਬੈਠਦਾ ਜੀ ਅਪੋਸਟਲ ਜੀ ਦੇ ਚਰਚ ਦੇ ਵਿੱਚ ਆ, ਸਾਰੇ ਸਾਡੇ ਪਾਦਰੀ ਚਰਚਾਂ ਦੇ ਬੈਠੇ ਆ, ਇਹਨਾਂ ਦੇ ਕੋਲ ਹਜ਼ਾਰਾਂ ਲੋਕ ਆਉਂਦੇ ਆ। 1000 ਬੰਦੇ ਨੂੰ 25 ਲੱਖ ਰੁਪਈਆ ਦੇ ਕੇ ਵਿਖਾਓ, ਕਿੱਡੀ ਵੱਡੀ ਅਮਾਉਂਟ ਹੋ ਗਈ। ਸਰਕਾਰਾਂ ਬੇਵਕੂਫ ਥੋੜਾ ਬੈਠੀਆਂ ਵਾ।
ਇਹ ਪੈਸਾ ਜਦੋਂ ਬਾਹਰੋਂ ਆਉਂਦਾ ਉਹ ਤੇ ਪੂਰੀ ਨਜ਼ਰ ਰੱਖੀ ਜਾਂਦੀ ਹੈ।
ਪਰ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ ਹੈ।
ਕਹਿ ਰਹੇ ਵੀ ਮਿਨਹਾਸ ਉਹਨਾਂ ਨੇ ਪੁਤਲੇ ਫੂਕੇ ਅੰਕੁਰ ਨਰੂਲਾ ਹੋਰਾਂ ਦੇ, ਪਰ ਤੁਹਾਡੀ ਜਥੇਬੰਦੀ ਵੱਲੋਂ ਵੀ ਪਿਛਲੇ ਦਿਨਾਂ ਦੇ ਵਿੱਚ ਪੁਤਲੇ ਫੂਕੇ ਗਏ ਆ। ਮਿਨਹਾਸ ਦਾ ਸੀਗਾ, ਸਿੱਧੂ ਭਾਲੇ ਦਾ ਸੀਗਾ ਤੇ ਨਾਲ ਦੀ ਨਾਲ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਦਾ ਵੀ ਪੁਤਲਾ ਫੂਕਿਆ।
ਨਹੀਂ ਨਹੀਂ, ਮਾਤਾ ਚਰਨ ਕੌਰ ਜੀ ਦਾ ਕਿਸੇ ਨੇ ਪੁਤਲਾ ਨਹੀਂ ਫੂਕਿਆ।
ਸਾਡੇ ਕੋਲ ਤਸਵੀਰਾਂ ਹੈਗੀਆਂ।
ਹਾਂਜੀ ਹਾਂਜੀ, ਮੈਂ ਕਲੈਰੀਫਿਕੇਸ਼ਨ ਲੈ ਲਓ।
ਉਹ ਲੈ ਲਓ, ਜਵਾਬ ਲੈ ਲਓ।
ਦੇਖੋ, ਇਹ ਕੁਝ ਬੱਚਿਆਂ ਨੇ ਇਹ ਜਿਹੜਾ ਕੰਮ ਕੀਤਾ ਵਾ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮਾਤਾ ਚਰਨ ਕੌਰ ਦਾ ਪੁਤਲਾ, ਉਹ ਜਿਹੜਾ ਫੋਟੋ ਜਿਹੜੀ ਉਹ ਲਾਹ ਲਈ ਗਈ, ਉਹ ਫੋਟੋ ਕੋਲ ਹੀ ਆ, ਮਿਸਟੇਕ ਹੋ ਗਈ ਆ, ਉਹਦੇ ਲਈ ਮੈਂ ਮਾਫੀ ਵੀ ਮੰਗਦਾ।
ਪਹਿਚਾਣ ਨਹੀਂ ਹੋ ਪਾਈ।
ਪਛਾਣ ਨਹੀਂ ਹੋਈ, ਮੈਂ ਉਹਦੇ ਲਈ ਮਾਫੀ ਮੰਗਦਾ। ਵੇਖੋ, ਚਰਨ ਕੌਰ ਮਾਤਾ ਜਿਹੜੀ ਉਹ ਸਾਡੇ ਬੜੇ ਆਦਰਨੀय ਨੇ, ਉਹ ਰਿਸਪੈਕਟਡ ਨੇ, ਅਸੀਂ ਉਹਨਾਂ ਦਾ ਪੂਰਾ ਆਦਰ ਸਤਿਕਾਰ ਕਰਦੇ ਹਾਂ ਤੇ ਇਹ ਇੱਕ ਮਿਸਟੇਕ ਹੋਈ ਆ।
ਰਿਸਪੈਕਟ।
ਉਹ ਜਿਹੜੀ ਫੋਟੋ ਸੀ ਉਹ ਸਾਡੇ ਕੋਲ ਆ। ਉਹ ਜਦੋਂ ਬੰਦੇ ਕਰ ਰਹੇ ਉੱਥੇ ਕਿਸੇ ਬੰਦੇ ਨੇ ਵੇਖ ਲਈ ਵੀ ਇਹ ਫੋਟੋ ਗਲਤ ਤੁਸੀਂ ਲਾ ਰਹੇ ਹੋ। ਉਹ ਆਈਡੀਆ ਇਹ ਸੀਗਾ ਉਹਨਾਂ ਦਾ ਵੀ ਸ਼ਾਇਦ ਇਹ ਮਿਨਹਾਸ ਦੀ ਮੰਮੀ ਆ, ਮਾਤਾ ਆ, ਇਸ ਕਰਕੇ ਹੋ ਗਿਆ। ਅਦਰਵਾਈਜ਼ ਉਹ ਫੋਟੋ ਲੈ ਲਈ ਗਈ ਸੀ, ਉਹ ਉਤਾਰ ਲਈ ਗਈ ਸੀ, ਉਹ ਸਾਡੇ ਆ ਨਹੀਂ।
ਉਹ ਵਿਅਕਤੀ ਕਿੱਥੇ ਹੈ ਜਿਨ੍ਹਾਂ ਦੀ ਫੇਕ ਹੀਲਿੰਗ ਹੋਈ ਹੈ? ਉਹ ਵਿਅਕਤੀ ਕਿੱਥੇ ਹੈ ਜਿਨ੍ਹਾਂ ਦਾ ਫੇਕ ਧਰਮ ਪਰਿਵਰਤਨ ਕੀਤਾ ਗਿਆ? ਉਹ ਵਿਅਕਤੀ ਕਿੱਥੇ ਨੇ ਜਿਨ੍ਹਾਂ ਨੂੰ 25-25 ਲੱਖ ਦਿੱਤਾ ਗਿਆ? ਉਹਨਾਂ ਨਾਲ ਕੋਈ ਵੀ ਨਹੀਂ ਆਇਆ। ਇੱਕ ਸਬੂਤ ਜਿਹੜਾ ਹੈਗਾ ਉਹ ਕਾਫੀ ਹੁੰਦਾ। ਅਸੀਂ ਮੰਨ ਲਾਂਗੇ ਕਿ ਇੱਕ ਸਬੂਤ ਤੁਸੀਂ ਲੈ ਕੇ ਆਓ ਤੇ ਅਸੀਂ ਉਹਨਾਂ ਨੂੰ ਕਿੰਨੀ ਵਾਰ ਇਹ ਗੱਲ ਚੈਲੰਜ ਕੀਤੀ ਕਿ ਉੱਥੇ ਲੱਖਾਂ ਲੋਕ ਆਉਂਦੇ ਆ ਹਰ ਸੰਡੇ, ਤੁਸੀਂ ਬਾਹਰ ਕੈਮਰਾ ਲੈ ਕੇ ਖੜੇ ਹੋ, ਜੋ ਸਭ ਦੀ ਫੇਸਬੁੱਕ ਆਈਡੀਜ਼ ਔਨ ਹੈ, ਲਾਈਵ ਸਭ ਦੇ ਆਪਸ਼ਨਸ ਹੈ, ਤੁਸੀਂ ਕਰੋ ਤੇ ਦੱਸੋ ਕਿ ਲੋਕਾਂ ਨੂੰ ਕਿੱਥੇ ਵਰਗਲਾਇਆ ਜਾ ਰਿਹਾ ਔਰ ਕਿੱਥੇ ਫੇਕ ਹੀਲਿੰਗ ਹੋ ਰਹੀ ਹੈ। ਦੇਖੋ, ਜਿੱਥੇ ਤੱਕ ਧਰਮ ਦਾ ਮਸਲਾ ਹੈ, ਮੀਡੀਆ, ਦੇਖੋ ਮੇਰੀ ਗੱਲ ਸੁਣੋ, ਅਸੀਂ ਕਹਿ ਰਹੇ ਤੁਸੀਂ ਅੰਦਰ ਦੀ ਗੱਲ ਕੀਤੀ, ਅਸੀਂ ਬਾਹਰ ਦੀ ਗੱਲ ਕਰ ਰਹੇ ਹਾਂ।
ਮੀਡੀਆ ਦਾ ਤੁਹਾਡੀ ਆਪਣੀ ਹੁੰਦੀ ਨਾ ਉੱਥੇ।
ਅਸੀਂ ਕਿਹਾ ਚਲੋ ਅਸੀਂ ਅੰਦਰ ਕੁਝ ਵੀ ਕਰ ਰਹੇ ਹਾਂ ਜਾਂ ਤੁਹਾਡੇ ਅਨੁਸਾਰ ਇਹ ਸਾਰੀਆਂ ਗੱਲਾਂ ਅੰਦਰ ਹੋ ਰਹੀਆਂ, ਜਦੋਂ ਬਾਹਰ ਜਾ ਰਹੇ ਹੋ ਉਦੋਂ ਤਾਂ ਤੁਸੀਂ ਫ੍ਰੀ ਹੋ ਨਾ, ਤੁਸੀਂ ਉਦੋਂ ਰੋਕ ਨਹੀਂ ਸਕਦੇ ਜਾਂ ਅਸੀਂ ਰੋਕ ਨਹੀਂ ਸਕਦੇ ਕਿ ਹਾਂ ਤੁਸੀਂ ਇਹਨਾਂ ਦਾ ਵੀਡੀਓ ਨਾ ਬਣਾਓ ਜਾਂ ਦੱਸੋ ਕਿਸ ਨੂੰ ਰੋਕਿਆ ਗਿਆ ਕਿ ਉੱਥੇ ਜਾ ਕੇ ਵੀਡੀਓ ਨਾ ਬਣਾਓ। ਗੱਲ ਕੱਲੀ ਅੰਕੁਰ ਨਰੂਲਾ ਮਿਨਿਸਟਰੀ ਦੀ ਨਹੀਂ ਹੈ।
ਅਸੀਂ ਇੱਥੇ ਜਿਹੜੇ ਸਾਰੇ ਧਰਮਾਂ ਨੂੰ ਇਕੱਠਾ ਕਰਨ ਲਈ ਇਕੱਠੇ ਹੋਏ ਆ ਕਿ ਸਾਰੇ ਧਰਮ, ਸਾਰੇ ਸਮਾਜ, ਹਰ ਬੰਦਾ ਆਪਣੇ ਧਰਮ ਦਾ ਕੱਟੜ ਆ, ਹਰ ਬੰਦਾ ਆਪਣੇ ਸਮਾਜ ਲਈ ਵਰਕ ਕਰ ਰਿਹਾ, ਸੋਸ਼ਲ ਵਰਕ ਕਰ ਰਿਹਾ। ਹਿੰਦੂ ਆਪਣੇ ਲਈ ਕਰ ਰਿਹਾ, ਸਿੱਖ ਆਪਣੇ ਲਈ ਕਰ ਰਿਹਾ, ਈਸਾਈ ਧਰਮ ਆਪਣੇ ਲਈ ਕਰ ਰਿਹਾ, ਮੁਸਲਿਮ ਧਰਮ ਆਪਣੇ ਲਈ ਕਰ ਰਿਹਾ। ਸਾਡਾ ਵਿਸ਼ਾ ਇਹ ਹੈ ਕਿ ਅਸੀਂ ਕਿਸੇ ਵੀ ਧਰਮ ਦੇ ਖਿਲਾਫ ਕੋਈ ਅਨਸਰ, ਕੋਈ ਵੀ ਸ਼ਰਾਰਤੀ ਅਨਸਰ ਕਹਿ ਲਓ, ਭਾਨੇ ਸਿੱਧੂ ਵਰਗਾ, ਜਾਂ ਕੋਈ ਵੀ ਕਹਿ ਲਓ ਕਿ ਜਿਹੜੇ ਆਏ ਦਿਨ ਪਬਲਿਸਿਟੀ ਲੈਣ ਲਈ, ਇੱਕ ਫ੍ਰੀ ਦੀ ਪਬਲਿਸਿਟੀ ਲੈਣ ਲਈ ਉਹ ਐਡੀ ਦੂਰੋਂ ਬਰਨਾਲੇ ਬਠਿੰਡੇ ਤੋਂ ਆ ਕੇ ਜਲੰਧਰ ਦੇ ਵਿੱਚ ਪੁਤਲੇ ਫੂਕ ਰਿਹਾ। ਕੀ ਗੱਲ, ਉੱਥੇ ਪੁਤਲੇ ਨਹੀਂ ਫੂਕੇ ਜਾਂਦੇ ਸੀਗੇ? ਜਾਣ ਬੁੱਝ ਕੇ ਇਹ ਜਦੋਂ ਕੋਈ ਦਿਨ ਤਿਉਹਾਰ ਇਦਾਂ ਦੇ ਆਉਂਦੇ ਆ, ਉਹਨਾਂ ਦਿਨਾਂ ਤਿਉਹਾਰਾਂ ਦੇ ਵਿੱਚ, ਹਿੰਦੂ ਦਿਨਾਂ ਤਿਉਹਾਰਾਂ ਦੇ ਵਿੱਚ ਜਾਣ ਬੁੱਝ ਕੇ ਦੁਸਹਿਰੇ ਵਾਲੇ ਦਿਨ ਕਈ ਸ਼ਰਾਰਤੀ ਅਨਸਰਾਂ ਨੇ ਕਈ ਪੁਤਲੇ ਫੂਕੇ, ਇਹ ਵੀ ਤੁਹਾਨੂੰ ਤੁਹਾਡੇ ਨੌਲੇਜ ਹੋਣਾ। ਇਹ ਜਾਣ ਬੁੱਝ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਲਈ ਕੁਝ ਸ਼ਰਾਰਤੀ ਅਨਸਰ ਜਿਹੜੇ, ਅਸੀਂ ਚਾਹੁੰਦੇ ਹਾਂ ਵੀ ਇਹਨਾਂ ਸ਼ਰਾਰਤੀ ਅਨਸਰਾਂ ਦੇ ਉੱਤੇ ਐਨਐਸਏ ਲਾ ਕੇ ਇਹਨਾਂ ਨੂੰ ਉੱਥੇ ਭੇਜਿਆ ਜਾਵੇ ਜਿੱਥੇ ਵੀ ਇਹਨਾਂ ਨੂੰ ਪਾਣੀ ਵੀ ਨਾ ਨਸੀਬ ਹੋਵੇ, ਕਿਉਂਕਿ ਇਹੋ ਜਿਹੇ ਲੋਕ ਪੰਜਾਬ ਦਾ ਮਾਹੌਲ ਹਿੰਦੂ, ਸਿੱਖ, ਮੁਸਲਮਾਨ, ਈਸਾਈ ਭਾਈਚਾਰੇ ਦੇ ਵਿੱਚ ਜਾਣ ਬੁੱਝ ਕੇ ਦਰਾਰ ਪਾਉਂਦੇ ਨੇ ਔਰ ਪੰਜਾਬ ਦੇ ਵਿੱਚ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਲਈ ਕੋਈ ਵੀ ਜਿਹੜੀ ਇਹ ਟਾਈਮ ਨਹੀਂ ਛੱਡਦੇ ਕਿ ਮੈਂ ਅੱਜ ਅਸੀਂ ਸਾਰੇ ਹੀ ਸਾਰੇ ਧਰਮ ਇੱਕ ਮੰਚ ਤੇ ਇਕੱਠੇ ਹੋਏ ਆ ਔਰ ਮੈਂ ਸਾਰੇ ਧਰਮਾਂ ਨੂੰ ਇੱਕੋ ਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਸਮਾਜ ਲਈ ਇਕੱਠੇ ਰਹੋ, ਆਪਣੇ ਧਰਮ ਲਈ ਇਕੱਠੇ ਰਹੋ, ਪਰ ਕਿਸੇ ਵੀ ਧਰਮ ਦੇ ਖਿਲਾਫ ਕੋਈ ਵੀ ਇਹੋ ਜਿਹੀ ਟਿੱਪਣੀ ਨਾ ਕਰੋ ਤਾਂ ਕਿ ਉਸ ਧਰਮ ਨੂੰ ਇਸ ਚੀਜ਼ ਦਾ ਬੁਰਾ ਲੱਗੇ ਤੇ ਉਹ ਉਹਦੇ ਧਰਮ ਦੇ ਖਿਲਾਫ ਚਲੇ।